ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬ ਫੈਕਟ ਤੇ। ਸੋ ਅੱਜ ਦੀ ਵੀਡੀਓ ਹੀ ਬੜੀ ਹੀ ਜਾਣਕਾਰੀ ਭਰਪੂਰ ਹੈ, ਬੜੀ ਦਿਲਚਸਪ ਵੀ ਹੈ, ਕਿਉਂਕਿ ਆਪਾਂ ਨੇ ਗੱਲ ਕਰਨੀ ਹੈ ਸਿਮਰਨਜੀਤ ਸਿੰਘ ਮਾਨ ਦੇ ਬਾਰੇ। ਸਿਮਰਨਜੀਤ ਸਿੰਘ ਮਾਨ ਚੁਰਾਸੀ ਚ ਕਿੱਥੇ ਸੀ ਜਦੋਂ ਹਮਲਾ ਹੋਇਆ, ਇਹਦੀ ਗ੍ਰਿਫਤਾਰੀ ਕਿੱਦਾਂ ਹੋਈ, ਕਿੱਥੋਂ ਹੋਈ, ਸਾਰੀ ਗੱਲਬਾਤ ਦੱਸਾਂਗੇ, ਇਹਦਾ ਪਿਛੋਕੜ ਵੀ ਦੱਸਾਂਗੇ। ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਇੱਕ ਭਾਗ ਦੇ ਵਿੱਚ ਆਪਾਂ ਸਾਰਾ ਕੁਝ ਬਣਾ ਦਈਏ, ਲੇਕਿਨ ਜੇ ਵੀਡੀਓ ਲੰਮੀ ਹੋ ਗਈ ਤਾਂ ਉਹਦਾ ਦੂਜਾ ਭਾਗ ਹੀ ਬਣਾਵਾਂਗੇ ਆਪਾਂ। ਔਰ ਇਹ ਗੱਲਬਾਤ ਹੈ ਸਾਰੀ ਬਿਲਕੁਲ ਇਹਦੀ ਬੇਟੀ ਜਿਹੜੀ ਪਵਿੱਤ ਕੌਰ ਜੀ, ਇਹ ਆਪਣੀ ਬੁੱਕ ਦੇ ਵਿੱਚ ਲਿਖੀ ਹੋਈ ਸਾਰੀ ਗੱਲਬਾਤ ਇਹਨਾਂ ਨੇ। ਔਰ ਇਹ ਬੁੱਕ ਤੁਸੀਂ ਜ਼ਰੂਰ ਪੜ੍ਹਿਓ, ਚੁਰਾਏ ਗਏ ਵਰ੍ਹੇ, ਸਿਮਰਨਜੀਤ ਸਿੰਘ ਮਾਨ ਦੇ ਬਾਰੇ ਤੁਸੀਂ ਜਾਣਨਾ ਚਾਹੁੰਦੇ ਕੁਝ ਵੀ। ਸੋ ਖੈਰ ਦੱਸਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਉਹ ਕੀ ਦੱਸਦੇ ਨੇ ਆਪਣੇ ਪਾਪਾ ਜੀ ਦੇ ਬਾਰੇ। ਸੋ ਦੋਸਤੋ, ਸਿਮਰਨਜੀਤ ਸਿੰਘ ਮਾਨ ਇਹ ਖੁਦ ਦੱਸਦਾ ਇਹ ਗੱਲ ਕਿ ਜਦੋਂ ਤਿੰਨ ਜੂਨ ਉੱਨੀ ਸੌ ਚੁਰਾਸੀ ਨੂੰ ਆਪਰੇਸ਼ਨ ਬਲੂ ਸਟਾਰ ਹੋਇਆ ਤਾਂ ਉਹ ਕਹਿੰਦਾ ਮੈਂ ਆਪਣੇ ਮਾਪਿਆਂ ਦੇ ਘਰ ਬੀਬੀ ਜੀ ਤੇ ਡੈਡ ਜੀ ਨਾਲ ਸੀ। ਇਹ ਆਪਣੇ ਪਿਤਾ ਜੀ ਨੂੰ ਡੈਡ ਕਹਿੰਦਾ ਏ। ਔਰ ਮੈਨੂੰ ਸਰਕਾਰ ਨੇ ਹਥਿਆਰਾਂ ਦੇ ਲਾਇਸੈਂਸ ਜਾਰੀ ਕਰਨ ਬਾਰੇ ਵਿਭਾਗੀ ਪੜਤਾਲ ਲਈ ਚੰਡੀਗੜ੍ਹ ਬੁਲਾਇਆ ਹੋਇਆ ਤਾ ਔਰ ਫਰੀਦਕੋਟ 'ਚ ਮੇਰੀ ਤਾਇਨਾਤੀ ਇੱਕ ਮਜ਼ਾਕ ਜਿਹਾ ਹੀ ਸੀ, ਕਿਉਂਕਿ ਮੇਰੇ ਕੋਲ ਹਥਿਆਰ ਦੇ ਲਾਇਸੈਂਸ ਦੀ ਸਿਫਾਰਸ਼ ਕਰਨ ਦਾ ਅਧਿਕਾਰ ਤਾਂ ਸੀ ਪਰ ਜਾਰੀ ਕਰਨ ਦਾ ਨਹੀਂ, ਕਿਉਂ ਜੋ ਇਹ ਕੰਮ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਹੀ ਕਰ ਸਕਦਾ ਸੀ। ਮੈਂ ਸਿਰਫ senior superintendent of police S S P ਸੀਗਾ। ਤਾਂ ਮੈਂ Harjeet Singh inspector general I G C I D Punjab ਦੇ ਦਫ਼ਤਰ 'ਚ ਬੈਠਾ ਸਵਾਲਾਂ ਦੇ ਜਵਾਬ ਦੇ ਰਿਹਾ ਸੀ ਜਦੋਂ ਉਹਨਾਂ ਦੀ ਮੇਜ਼ 'ਤੇ ਪਿਆ ਫੋਨ ਵੱਜਿਆ। ਗਵਰਨਰ ਸੁਰਿੰਦਰ ਨਾਥ ਦੇ ਐਡਵਾਈਜ਼ਰ ਨੇ ਕਿਹਾ, ਮਾਨ ਸਾਹਿਬ ਪੰਜਾਬ ਵਿੱਚ ਹੈ ਤੇ ਇਸ ਵੇਲੇ ਭਿੰਡਰਾਂ ਵਾਲੇ ਨਾਲ ਹੈ। ਇਹ ਸੰਭਵ ਨਹੀਂ ਸ਼੍ਰੀਮਾਨ, ਆਈ ਜੀ ਨੇ ਜਵਾਬ ਦਿੱਤਾ। ਤੁਹਾਨੂੰ ਕਿਵੇਂ ਪਤਾ? ਦੂਜੇ ਪਾਸਿਓਂ ਆਵਾਜ਼ ਨੇ ਪੁੱਛਿਆ। ਉਹ ਕਹਿੰਦਾ, ਖੈਰ ਗੱਲ ਇਹ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਇਸ ਵੇਲੇ ਮੇਰੀ ਮੇਜ਼ ਦੇ ਸਾਹਮਣੇ ਹੀ ਬੈਠਾ ਹੈ, ਇਸ ਕਰਕੇ ਮੈਂ ਤੁਹਾਨੂੰ ਯਕੀਨ ਦਿਵਾ ਸਕਦਾ ਕਿ ਇਹ ਭਿੰਡਰਾਂ ਵਾਲੇ ਨਾਲ ਨਹੀਂ ਹੈ। ਤਾਂ ਆਈ ਜੀ ਨੇ ਫੋਨ ਰੱਖਦੇ ਹੋਏ ਉੱਚੀ ਸੁਰ 'ਚ ਕਿਹਾ, ਬੜੀ ਵਾਹੀਆਤ ਗੱਲ ਹੈ, ਤੇ ਮੇਰੇ ਵੱਲ ਵੇਖਦੇ ਹੋਏ ਕਿਹਾ, ਇਹ ਤਾਂ ਹੱਦ ਹੈ ਜ਼ੁਲਮ ਦੀ, ਉਹ ਤੇਰੇ ਪਿੱਛੇ ਪਏ ਹੋਏ ਐ। ਤਾਂ ਆਪਣੀ ਪੁੱਛਗਿੱਛ ਤੋਂ ਬਾਅਦ ਕਹਿੰਦਾ ਮੈਂ ਕਾਹਲੀ ਨਾਲ ਚੰਡੀਗੜ੍ਹ ਤੋਂ ਸਰਹੰਦ ਨੂੰ ਤੁਰ ਪਿਆ ਤਾਂ ਕਿ ਸ਼ਾਮ ਨੂੰ ਕਰਫਿਊ ਲੱਗਣ ਤੋਂ ਪਹਿਲਾਂ ਮੈਂ ਆਪਣੇ ਮਾਪਿਆਂ ਕੋਲ ਘਰੇ ਪਹੁੰਚ ਜਾਵਾਂ। ਤਾਂ ਫੌਜ ਪੂਰੇ ਜ਼ੋਰ ਸ਼ੋਰ ਨਾਲ ਲੱਗੀ ਹੋਈ ਸੀ, ਸਭ ਕੁਝ ਬੰਦ ਸੀ ਤੇ ਕਰਫਿਊ ਲੱਗਿਆ ਹੋਇਆ ਸੀ। ਤੇ ਕਰਫਿਊ ਲੱਗ ਜਾਣ ਤੋਂ ਬਾਅਦ ਜਿੱਥੇ ਵੀ ਅਸੀਂ ਹੁੰਦੇ ਉੱਥੇ ਹੀ ਕੈਦ ਹੋ ਜਾਣਾ ਸੀ। ਜਿਉਂ ਹੀ ਕਹਿੰਦਾ ਮੈਂ ਆਪਣੇ ਮਾਪਿਆਂ ਦੇ ਘਰ ਦੀ ਪਾਵਨਤਾ 'ਚ ਪਹੁੰਚਿਆ ਤਾਂ ਮੈਂ ਖਬਰਾਂ ਸੁਣਨ ਲਈ ਰੇਡੀਓ ਲਾ ਲਿਆ, ਪਰ ਕਿਸਮਤ ਵਿੱਚ ਨਹੀਂ ਸੀ ਕਹਿੰਦਾ ਸਾਰਾ ਫੋਨ ਸੰਚਾਰ ਕੱਟ ਦਿੱਤਾ ਗਿਆ ਸੀ। ਔਰ ਛੇਤੀ ਉਹ ਰੇਡੀਓ ਬੀ ਬੀ ਸੀ ਦੇ ਛਿੱਟ ਪੁੱਟ ਪ੍ਰਸਾਰਣ ਨੂੰ ਛੱਡ ਕੇ ਬਿਜਲੀ ਵੀ ਮਤਲਬ ਇਹ ਕੱਟ ਲੱਗੇ ਹੋਏ ਸੀਗੇ। ਪੰਜਾਬ ਸਾਰੀ ਦੁਨੀਆ ਨਾਲੋਂ ਕੱਟ ਦਿੱਤਾ ਗਿਆ ਸੀ। ਅਸੀਂ ਅਫਸੋਸਨਾਕ ਹਨੇਰੇ 'ਚ ਰਾਤ ਦੀ ਰੋਟੀ ਖਾਧੀ ਤੇ ਸੌਂ ਗਏ।
ਅਗਲੀ ਸਵੇਰ ਜਦੋਂ ਮੈਂ ਤਿਆਰ ਹੋ ਰਿਹਾ ਸੀ ਤਾਂ ਬੀ ਬੀ ਸੀ ਰੇਡੀਓ ਨੇ ਐਲਾਨ ਕੀਤਾ ਕਿ ਗੋਲਡਨ ਟੈਂਪਲ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਮੈਂ ਪੂਰੀ ਤਰ੍ਹਾਂ ਸੁੰਨ ਮਸੁੰਨ ਰਹਿ ਗਿਆ ਤੇ ਉੱਚੀ ਉੱਚੀ ਰੋਣ ਲੱਗਿਆ। ਮੈਂ ਆਪਣੇ ਵੱਡੇ ਵੀਰ ਜੀ ਦੀ ਮੌਤ ਤੋਂ ਬਾਅਦ ਕਦੀ ਇਸ ਤਰ੍ਹਾਂ ਨਹੀਂ ਸੀ ਰੋਇਆ। ਕਹਿੰਦਾ ਤਾਂ ਰੋਪੜ ਦਾ ਐਸ ਐਸ ਪੀ ਆਲਮ, ਜਿਹਨੇ ਮੇਰੇ ਅਧੀਨ ਫਰੀਦਕੋਟ ਵਿੱਚ ਸਿਖਲਾਈ ਲਈ ਸੀ ਔਰ ਫਰੀਦਕੋਟ 'ਚ ਮੁੱਖ ਦਫ਼ਤਰ 'ਚ ਮੇਰਾ ਐਸ ਪੀ ਹੁੰਦਾ ਸੀ, ਸਵੇਰੇ ਸਵੇਰੇ ਕਹਿੰਦਾ ਕਿਲ੍ਹਾ ਹਰਨਾਮ ਸਿੰਘ ਵਿਖੇ ਆਇਆ ਤੇ ਕਹਿਣ ਲੱਗਾ, ਸ਼੍ਰੀਮਾਨ ਕਿਰਪਾ ਕਰਕੇ ਮੇਰੀ ਕਾਰ 'ਚ ਬੈਠੋ, ਮੈਂ ਤੁਹਾਨੂੰ ਹਵਾਈ ਅੱਡੇ ਲੈ ਜਾਵਾਂਗਾ ਕਿਉਂਕਿ ਫੌਜ ਤੁਹਾਨੂੰ ਲੱਭ ਰਹੀ ਹੈ। ਮੈਂ ਕਾਹਲੀ ਨਾਲ ਮਾਪਿਆਂ ਨੂੰ ਅਲਵਿਦਾ ਕਹਿ ਕੇ ਉਹਦੀ ਕਾਰ 'ਚ ਬਹਿ ਗਿਆ ਔਰ ਸਿੱਧਾ ਚੰਡੀਗੜ੍ਹ ਹਵਾਈ ਅੱਡੇ 'ਤੇ ਪਹੁੰਚ ਗਿਆ, ਜੋ ਸਰਹੰਦ ਤੋਂ ਇੱਕ ਘੰਟੇ ਦੀ ਵਿੱਥ ਉੱਤੇ ਸੀ, ਜਿੱਥੋਂ ਮੈਂ ਦਿੱਲੀ ਦਾ ਜਹਾਜ਼ ਫੜ ਲਿਆ। ਕਹਿੰਦਾ ਔਰ ਦਿੱਲੀ ਹਵਾਈ ਅੱਡੇ 'ਤੇ ਮੈਂ ਕੁਝ ਵਿਦੇਸ਼ੀ ਅਖਬਾਰ ਖਰੀਦੇ ਜੋ ਗੋਲਡਨ ਟੈਂਪਲ ਉੱਤੇ ਹਮਲੇ ਨਾਲ ਭਰੇ ਪਏ ਸੀ। ਪਰੇਸ਼ਾਨ ਜਿਹਾ ਹੋ ਕੇ ਮੈਂ ਬੰਬਈ ਵਾਪਸ ਆ ਗਿਆ। ਹੁਣ ਮੁੰਬਈ ਤੇ ਫੇਰ ਤੁਹਾਡੇ ਸਾਰਿਆਂ ਕੋਲ। ਮੇਰੇ ਦਿਮਾਗ 'ਚ ਕਹਿੰਦਾ ਖਲਬਲੀ ਮਚੀ ਹੋਈ ਸੀ ਤੇ ਮੈਂ ਮਹਿਸੂਸ ਕਰ ਰਿਹਾ ਸੀ ਸ਼ਾਇਦ ਮੈਂ ਅਜਿਹੀ ਸਰਕਾਰੀ ਸੇਵਾ ਨਾ ਕਰ ਸਕਾਂ ਜਿਹਨੇ ਮੇਰੇ ਲੋਕਾਂ ਨਾਲ ਇਹ ਕੁਝ ਕੀਤਾ ਹੈ। ਤਾਂ ਫੇਰ ਮੈਂ ਉਹੀ ਕੀਤਾ ਜੋ ਬੜੇ ਸਿਦਕੀ ਸਿੱਖ ਕਰਦੇ ਆ। ਉਹ ਕਹਿੰਦਾ ਮੈਂ ਸੇਧ ਲੈਣ ਲਈ ਗੁਰੂ ਗ੍ਰੰਥ ਸਾਹਿਬ ਵੱਲ ਮੁੜਿਆ, ਮੈਂ ਵਾਕ ਲਿਆ, ਇਹ ਗੁਰੂ ਤੇਗ ਬਹਾਦਰ ਜੀ ਦਾ ਸ਼ਬਦ ਸੀਗਾ, ਜੋ ਨਰ ਦੁੱਖ ਮੈਂ ਦੁੱਖ ਨਾ ਮਾਨੇ, ਸੁੱਖ ਸਨੇਹ ਅਰ ਭੈ ਨਹੀਂ ਜਾਕੇ। ਤਾਂ ਮੈਂ ਆਪਣਾ ਅਸਤੀਫਾ ਕਹਿੰਦਾ ਤਿਆਰ ਕੀਤਾ ਤੇ ਅਗਲੀ ਸਵੇਰ ਅਠਾਰਾਂ ਜੁਲਾਈ ਉੱਨੀ ਸੌ ਚੁਰਾਸੀ ਨੂੰ ਭਾਰਤ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਨੂੰ ਭੇਜਤਾ, ਕਿਹਾ ਉਲਟ ਗੇੜ ਹੈ ਕਿ ਉਹ ਵੀ ਸਿੱਖ ਸੀ। ਤਾਂ ਮੈਨੂੰ ਕੋਈ ਜਵਾਬ ਨਾ ਆਇਆ। ਕਹਿੰਦਾ ਇਸ ਕਰਕੇ ਆਪਣਾ ਅਸਤੀਫਾ ਮਨਜ਼ੂਰ ਕਰਨ ਦੀ ਕਹਿੰਦਾ ਤਤਪਰਤਾ ਨੂੰ ਸਪਸ਼ਟ ਕਰਦਾ ਇੱਕ ਹੋਰ ਮੈਂ ਖੱਤ ਲਿਖਿਆ। ਇਸ ਵੇਲੇ ਤੱਕ Central Industrial Security Force C I S F ਤੋਂ ਇੱਕ ਅਫਸਰ ਮੈਨੂੰ ਇਹ ਕਹਿਣ ਲਈ ਪਹੁੰਚ ਗਿਆ ਕਿ ਮੈਨੂੰ ਸੇਵਾ ਤੋਂ ਬਰਖਾਸਤ ਕਰ ਦਿੱਤਾ ਗਿਆ ਔਰ ਬੰਬਈ ਵਿਖੇ ਮੇਰੇ ਦਫ਼ਤਰ 'ਚ ਬਰਖਾਸਤਗੀ ਦਾ ਨੋਟਿਸ ਰਸਮੀ ਤੌਰ 'ਤੇ ਮੈਨੂੰ ਦੇ ਦਿੱਤਾ। ਤਾਂ ਮੈਂ ਸਦਮੇ 'ਚ ਪਏ ਆਪਣੇ ਅਮਲੇ ਦੇ ਵਿਚਕਾਰ ਆਪਣਾ ਸਰਵਿਸ ਰਿਵਾਲਵਰ ਜਮ੍ਹਾਂ ਕਰਵਾ ਦਿੱਤਾ, ਜਿਨ੍ਹਾਂ ਵਿੱਚੋਂ ਕਹਿੰਦਾ ਕੁਝ ਖੁੱਲ੍ਹ ਕੇ ਰੋ ਰਹੇ ਸੀ, ਜਿਵੇਂ ਮੇਰਾ ਨਿੱਜੀ ਸੈਕਟਰੀ ਸ੍ਰੀ ਕੁੱਟੀ ਕਹਿੰਦਾ ਖੁਦ ਨੂੰ ਸੰਭਾਲ ਹੀ ਨਹੀਂ ਸੀ ਰਿਹਾ। ਕਹਿੰਦਾ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਤੇ ਬਾਹਰ ਨਿਕਲ ਆਇਆ। ਤਾਂ ਕੁਝ ਦਿਨਾਂ ਬਾਅਦ ਮੈਨੂੰ ਪ੍ਰਧਾਨ ਮੰਤਰੀ ਦਫ਼ਤਰ ਵਿੱਚ ਇੱਕ ਭਰੋਸੇਯੋਗ ਸਰੋਤ ਤੋਂ ਪਤਾ ਲੱਗਿਆ ਕਿ ਸਰਕਾਰ ਮੈਨੂੰ ਖਤਮ ਕਰਾਉਣਾ ਚਾਹੁੰਦੀ ਹੈ। ਤਾਂ ਮੈਨੂੰ ਸਰੋਤ 'ਤੇ ਵਿਸ਼ਵਾਸ ਹੋ ਗਿਆ ਕਿਉਂਕਿ ਇਹ ਵਿਅਕਤੀ ਪ੍ਰਧਾਨ ਮੰਤਰੀ ਦੇ ਨੇੜੇ ਸੀ ਤੇ ਮੇਰਾ ਵੀ ਪੁਰਾਣਾ ਦੋਸਤ ਸੀ। ਫਿਰ ਡੈਡ ਜੀ ਨੇ ਫੋਨ ਕੀਤਾ ਤੇ ਕਿਹਾ ਕਿ ਮੈਂ ਰੂਪੋਸ਼ ਹੋ ਜਾਵਾਂ, ਕਿਉਂਕਿ ਉਹਨਾਂ ਨੇ ਵੀ ਇਹੀ ਗੱਲ ਸੁਣੀ ਹੈ। ਜਦੋਂ ਮੈਂ ਆਪਣੀ ਪਤਨੀ ਗੀਤਾ ਨੂੰ ਦੱਸਿਆ ਤਾਂ ਉਹ ਡੌਰ ਭੌਰ ਰਹਿ ਗਈ, ਪਰ ਅਖੀਰ ਕਾਫੀ ਢਿੱਲ ਮੱਠ ਤੋਂ ਬਾਅਦ ਇਹ ਫੈਸਲਾ ਹੋਇਆ ਕਿ ਮੈਨੂੰ ਹਾਲ ਦੀ ਘੜੀ ਕਿਤੇ ਦੂਰ ਚਲੇ ਜਾਣਾ ਚਾਹੀਦਾ। ਮੈਂ ਪਹਿਲਾਂ ਕੁਝ ਦਿਨ ਮਾਲਾਬਾਰ ਹਿੱਲ ਵਿੱਚ ਆਪਣੇ ਘਰ ਦੇ ਨੇੜੇ ਆਪਣੇ ਦੋਸਤ ਦੇ ਘਰ 'ਚ ਟਾਈਮ ਕੱਢਿਆ।
ਕੁਝ ਦਿਨ ਬਾਅਦ ਕਹਿੰਦਾ ਕਰਨਲ ਬਲਜੀਤ ਸਿੰਘ ਤੇ ਉਹਨਾਂ ਦੀ ਪਤਨੀ ਨੇ ਆ ਕੇ ਮੈਨੂੰ ਬਾਂਦਰਾ ਵਿੱਚ ਆਪਣੇ ਘਰ ਲੈ ਗਏ, ਕਿਉਂ ਜੋ ਇੱਕੋ ਥਾਂ ਟਿਕੇ ਰਹਿਣਾ ਖਤਰਨਾਕ ਸੀ, ਮੈਨੂੰ ਫਿਰਦੇ ਹੀ ਰਹਿਣਾ ਪੈਣਾ ਸੀ। ਕਰਨਲ ਦੇ ਘਰ ਤੋਂ ਇੱਕ ਟਰਾਂਸਪੋਰਟਰ ਸਰਦਾਰ ਗਿਆਨ ਸਿੰਘ ਮੈਨੂੰ ਫੀਏਟ ਕਾਰ 'ਚ ਬੰਬਈ ਤੋਂ ਬਾਹਰ ਲੈ ਗਿਆ। ਜਾਂਦੇ ਹੋਏ ਅਸੀਂ ਮਹਾਰਾਸ਼ਟਰ ਦੇ ਦੱਖਣ 'ਚ ਦੁਪਹਿਰ ਦੇ ਖਾਣੇ ਲਈ ਇੱਕ ਸਿੱਖ ਦੇ ਢਾਬੇ ਉੱਤੇ ਰੁਕੇ, ਜੋ ਆਪਣੇ ਢਾਬੇ 'ਤੇ ਦੋ ਸਿੱਖਾਂ ਨੂੰ ਦੇਖ ਕੇ ਇੰਨਾ ਉਤੇਜਿਤ ਸੀਗਾ ਕਿ ਸਾਨੂੰ ਪੁੱਛਣ ਲੱਗਿਆ, ਤੁਸੀਂ ਜਾਣਦੇ ਹੋ ਕਿ ਆਪਰੇਸ਼ਨ ਬਲੂ ਸਟਾਰ ਤੋਂ ਮਗਰੋਂ ਬੰਬਈ ਵਿੱਚ ਇੱਕ ਸਿੱਖ ਆਈ ਪੀ ਐਸ ਅਫਸਰ ਨੇ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਏ, ਉਹਦੀ ਕਿੰਨੀ ਵੱਡੀ ਕੁਰਬਾਨੀ ਹੈ ਇਹ? ਤਾਂ ਕਹਿੰਦਾ ਮੈਂ ਪਰੇਸ਼ਾਨ ਸੀ। ਮਾਨ ਕਹਿੰਦਾ ਕਿ ਕਿਤੇ ਗਿਆਨ ਸਿੰਘ ਉਤੇਜਨਾ ਵਿੱਚ ਮੇਰੀ ਪਛਾਣ ਜ਼ਾਹਰ ਕਰਕੇ ਕੰਮ ਹੀ ਨਾ ਵਿਗਾੜ ਦੇਵੇ। ਪਰ ਗਿਆਨ ਸਿੰਘ ਨੇ ਇਹਦਾ ਬਿਲਕੁਲ ਜ਼ਿਕਰ ਨਾ ਕੀਤਾ ਕਿ ਜਿਸ ਆਈ ਪੀ ਐਸ ਅਫਸਰ ਦੀ ਉਹ ਗੱਲ ਕਰ ਰਿਹਾ ਸੀ ਉਹ ਅਸਲ 'ਚ ਉਹਦੇ ਸਾਹਮਣੇ ਹੀ ਬੈਠਾ। ਤੇ ਅਸੀਂ ਕਹਿੰਦਾ ਕਾਹਲੀ ਨਾਲ ਖਾਣਾ ਖਾ ਕੇ ਦੱਖਣ ਵੱਲ ਨੂੰ ਅੱਗੇ ਤੁਰ ਪਏ। ਗਿਆਨ ਸਿੰਘ ਮੈਨੂੰ ਮੱਧ ਪ੍ਰਦੇਸ਼ ਵਿੱਚ ਭਲਾਈ ਨਾਂ ਦੀ ਥਾਂ 'ਤੇ ਲੈ ਕੇ ਗਿਆ, ਜਿੱਥੇ ਮੈਂ ਭਿੰਡਰਾਂ ਵਾਲੇ ਦੇ ਇੱਕ ਪੈਰੋਕਾਰ ਕੋਲ ਠਹਿਰਨਾ ਸੀ, ਜੋ ਕਿ ਸਰਕਾਰੀ ਲੋਹ ਖਣਿਜ ਕੰਪਨੀ ਲਈ ਗੈਸਟ ਹਾਊਸ ਚਲਾ ਰਿਹਾ ਸੀ। ਉਹਨੇ ਮੈਨੂੰ ਇੱਕ ਕਮਰਾ ਦੇ ਦਿੱਤਾ ਜੋ ਕਿ ਬੜਾ ਆਰਾਮਦਾਇਕ ਸੀ ਕਹਿੰਦਾ, ਪਰ ਮੈਂ ਪਰੇਸ਼ਾਨ ਸੀ ਕਿਉਂਕਿ ਸਰਕਾਰੀ ਅਫਸਰ ਉਸ ਗੈਸਟ ਹਾਊਸ ਵਿੱਚ ਆਉਂਦੇ ਜਾਂਦੇ ਰਹਿੰਦੇ ਸਨ। ਫਿਰ ਉਹਨੇ ਮੈਨੂੰ ਦੱਸਿਆ ਕਿ ਭਿੰਡਰਾਂ ਵਾਲੇ ਦਾ ਇੱਕ ਸਾਬਕਾ ਸਹਾਇਕ ਰਾਮ ਸਿੰਘ ਵੀ ਆਪਣੀ ਪਤਨੀ ਅਤੇ ਨਿੱਕੀ ਧੀ ਨਾਲ ਉਸੇ ਸ਼ਹਿਰ ਵਾਂ ਠਹਿਰਿਆ ਹੋਇਆ ਸੀ। ਤਾਂ ਕੀ ਮੈਂ ਉਹਨੂੰ ਮਿਲਣਾ ਚਾਹਾਂਗਾ? ਮੈਂ ਉਹਨੂੰ ਜਾਣਦਾ ਨਹੀਂ ਸੀ, ਪਰ ਸੰਤ ਭਿੰਡਰਾਂ ਵਾਲੇ ਦੇ ਜੁੱਟ ਤੋਂ ਕਿਸੇ ਨੂੰ ਮਿਲਣ ਦੀ ਬੜੀ ਖੁਸ਼ੀ ਹੋਣੀ ਸੀ। ਤਾਂ ਭਾਈ ਰਾਮ ਸਿੰਘ ਪੋਲੀਓ ਕਰਕੇ ਕੋਈ ਲੰਗੜਾ ਕੇ ਤੁਰਦਾ ਸੀ। ਜਦੋਂ ਫੌਜ ਨੇ ਹਮਲਾ ਕੀਤਾ ਸੀ ਉਦੋਂ ਉਹ ਗੋਲਡਨ ਟੈਂਪਲ ਵਿੱਚੇ ਸੀਗਾ। ਤਾਂ ਘੇਰੇ ਦੇ ਦੂਜੇ ਦਿਨ ਇਹ ਮਹਿਸੂਸ ਕਰਦੇ ਹੋਏ ਕਿ ਉਹਨਾਂ ਲਈ ਸਭ ਕੁਝ ਠੀਕ ਠਾਕ ਨਹੀਂ ਰਹਿੰਦਾ ਲੱਗਦਾ, ਭਿੰਡਰਾਂ ਵਾਲੇ ਨੇ ਰਾਮ ਸਿੰਘ ਨੂੰ ਕਿਹਾ ਕਿ ਇਹ ਇੱਥੋਂ ਨਿਕਲ ਜਾਵੇ, ਕਿਉਂਕਿ ਜੇ ਹਾਲਾਤ ਹੋਰ ਵਿਗੜ ਗਏ ਤਾਂ ਲੰਗ ਕਰਕੇ ਉਸ ਤੋਂ ਇੱਥੋਂ ਨਿਕਲ ਨਹੀਂ ਹੋਣਾ। ਇਸ ਕਰਕੇ ਸੰਤ ਅਤੇ ਉਹਨਾਂ ਦੇ ਸਾਥੀਆਂ ਦੇ ਕਤਲੇਆਮ ਤੋਂ ਇੱਕ ਦਿਨ ਪਹਿਲਾਂ ਰਾਮ ਸਿੰਘ ਇੱਕ ਗੁਪਤ ਰਾਹ ਰਾਹੀਂ ਬਾਹਰ ਨਿਕਲ ਗਿਆ ਤੇ ਵਾਕਈ ਮਸਾਂ ਹੀ ਬਚਿਆ। ਸਿਰਫ ਬਾਅਦ ਵਿੱਚ ਮੇਰੇ ਨਾਲ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲ ਦੀ ਸਾਜ਼ਿਸ਼ ਵਿੱਚ ਸ਼ਾਮਲ ਹੋਣ ਦਾ ਦੋਸ਼ ਲੱਗਣ ਲਈ ਅਤੇ ਪੰਜ ਸਾਲ ਲਈ ਜੇਲ੍ਹ ਮਾ ਸੁੱਟ ਦਿੱਤਾ ਗਿਆ। ਰਾਮ ਸਿੰਘ ਤੇ ਮੈਨੂੰ ਇਕੱਠੇ ਇੱਕ ਹੋਰ ਸਿੱਖ ਦੇ ਘਰ ਠਹਿਰਾ ਠਹਿਰਾ ਦਿੱਤਾ ਗਿਆ। ਕਹਿੰਦਾ ਇੱਕ ਸਵੇਰ ਉੱਠਣ ਸਾਰ ਹੀ ਮੈਂ ਦੇਖਿਆ ਕਿ ਪੁਲਿਸ ਦੀ ਇੱਕ ਜੀਪ ਗੁਆਂਢੀ ਦੇ ਘਰ ਦੇ ਬਾਹਰ ਖੜ੍ਹੀ ਸੀ। ਰਾਮ ਸਿੰਘ ਨੇ ਇਹ ਪਹਿਲਾਂ ਹੀ ਦੇਖ ਲਿਆ ਸੀ ਤੇ ਬੜਾ ਘਬਰਾਇਆ ਹੋਇਆ ਸੀ। ਉਹਨੂੰ ਯਕੀਨ ਸੀ ਕਿ ਪੁਲਿਸ ਸਾਡੇ ਲਈ ਉਹ ਆਈ ਹੈ। ਤਾਂ ਮੇਰੀ ਕਹਿੰਦਾ ਸਹਿਜ ਪ੍ਰੇਰਣਾ ਮੈਨੂੰ ਇਹ ਕਹਿ ਰਹੀ ਸੀ ਕਿ ਅਸੀਂ ਸੁਰੱਖਿਅਤ ਹਾਂ। ਇਸ ਕਰਕੇ ਮੈਂ ਰਾਮ ਸਿੰਘ ਨੂੰ ਦਿਲਾਸਾ ਦਿੱਤਾ ਤੇ ਅਸਲ ਵਿੱਚ ਹੀ ਪੁਲਿਸ ਦੀ ਜੀਪ ਥੋੜ੍ਹੇ ਚਿਰ ਮਗਰੋਂ ਚਲੇ ਗਈ। ਪਰ ਫੈਸਲਾ ਇਹ ਹੋਇਆ ਕਿ ਸਾਨੂੰ ਇੱਥੋਂ ਚਲੇ ਜਾਣਾ ਚਾਹੀਦਾ। ਰਾਮ ਸਿੰਘ ਤੇ ਮੈਂ ਐਵੇਂ ਹੀ ਇਕੱਠੇ ਹੋ ਗਏ ਲੱਗਦਾ ਸੀ। ਮੱਧ ਪ੍ਰਦੇਸ਼ ਵਿੱਚ ਭਲਾਈ ਤੋਂ ਅਸੀਂ ਪਿੱਛੇ ਨੂੰ ਨਾਗਪੁਰ ਆ ਗਏ। ਨਾਗਪੁਰ 'ਚ ਸਾਨੂੰ ਇੱਕ ਸਿੱਖ ਟਰਾਂਸਪੋਰਟਰ ਨੇ ਟਿਕਾਣਾ ਦਿੱਤਾ।
ਔਰ ਜਦੋਂ ਮੈਨੂੰ ਪਤਾ ਲੱਗਿਆ ਕਿ ਇੰਦਰਾ ਗਾਂਧੀ ਨਾਗਪੁਰ ਆ ਰਹੀ ਹੈ ਤਾਂ ਮੈਂ ਮਹਿਸੂਸ ਕੀਤਾ ਕਿ ਸਾਡਾ ਇੱਥੇ ਰਹਿਣਾ ਵੀ ਸੁਰੱਖਿਅਤ ਨਹੀਂ ਰਹੂਗਾ, ਕਿਉਂਕਿ ਸੁਰੱਖਿਆ ਬੜੀ ਵਧਾ ਦਿੱਤੀ ਜਾਣੀ ਹੈ ਅਤੇ ਅਸੀਂ ਸੌਖੀ ਫੜੇ ਜਾਣਾ। ਇਸ ਕਰਕੇ ਮੈਂ ਰਾਮ ਸਿੰਘ ਨੂੰ ਨਾਗਪੁਰ ਛੱਡਣ ਲਈ ਮਨਾ ਲਿਆ। ਅਸੀਂ ਉਹਦੀ ਪਤਨੀ ਤੇ ਨਿੱਕੀ ਧੀ ਨੂੰ ਪੰਜਾਬ ਦੀ ਗੱਡੀ ਚੜ੍ਹਾ ਦਿੱਤਾ ਤੇ ਆਪ ਪੱਛਮੀ ਬੰਗਾਲ ਦੇ ਵਿੱਚ ਆਸਨਸੋਲ ਦੀ ਗੱਡੀ ਫੜ ਲਈ। ਜਦੋਂ ਅਸੀਂ ਥੋੜ੍ਹੀ ਦੂਰ ਰਹੇ ਤੇ ਫਿਰ ਕਲਕੱਤੇ ਚਲੇ ਗਏ। ਹੁਣ ਕਲਕੱਤੇ ਵਿੱਚ ਇੱਕ ਸਥਾਨਕ ਸਿੱਖ ਆਗੂ ਕਮਿੱਕਰ ਸਿੰਘ ਨੇ ਸਾਡੀ ਸੁਰੱਖਿਆ ਦਾ ਜ਼ਿੰਮਾ ਸਾਂਭਿਆ ਤੇ ਸਾਨੂੰ ਪਨਾਹ ਦਿੱਤੀ। ਜਦੋਂ ਮੈਂ ਕਲਕੱਤੇ ਸੀ ਤਾਂ ਮੇਰੇ ਦਿੱਲੂ ਭੈਣ ਜੀ ਮੈਨੂੰ ਮਿਲਣ ਆਏ। ਮੈਂ ਮਹਿਸੂਸ ਕੀਤਾ ਕਿ ਮੈਨੂੰ ਅਜਿਹੇ ਹਾਲਾਤ 'ਚ ਮਿਲਣ ਲਈ ਉਹਨਾਂ ਦਾ ਚੰਡੀਗੜ੍ਹ ਤੋਂ ਇੱਥੇ ਆਉਣਾ ਬੜੀ ਬਹਾਦਰੀ ਦੀ ਗੱਲ ਸੀ। ਉਹ ਇੱਕ ਦੋਸਤ ਅਤੇ ਉਹਦੀ ਪਤਨੀ ਕੋਲ ਰੁਕੇ ਜੋ ਚਾਹ ਦੀ ਮਤਲਬ ਖੇਤੀ ਕਰਦਾ ਸੀ। ਕਹਿੰਦਾ ਕੁਝ ਦਿਨ ਲਈ ਉਹਨਾਂ ਦਾ ਮੇਰੇ ਨੇੜੇ ਰਹਿਣਾ ਬੜਾ ਲੁਭਾਉਣਾ ਸੀ। ਮੈਂ ਘਰ 'ਚ ਆਪਣੇ ਪਰਿਵਾਰ ਅਤੇ ਜੀਵਨ ਦੀ ਬੜੀ ਘਾਟ ਮਹਿਸੂਸ ਕਰ ਰਿਹਾ ਸੀ। ਕਿਸੇ ਭਗੌੜੇ ਵਾਂਗ ਭੱਜੇ ਫਿਰਨਾ ਵੀ ਕੋਈ ਸੁਖਾਲਾ ਨਹੀਂ ਸੀ। ਆਉਣ ਵਾਲੇ ਸਾਲਾਂ 'ਚ ਮੇਰੀ ਭੈਣ ਹੀ ਮੇਰੀ ਸਭ ਤੋਂ ਵੱਡੀ ਸਾਥੀ ਤੇ ਤਾਕਤ ਦਾ ਥੰਮ੍ਹ ਰਹੀ ਸੀ। ਅਗਲੇ ਪੰਜ ਸਾਲ ਉਹ ਮੇਰੇ ਕਾਜ ਲਈ ਭੱਜੀ ਫਿਰਦੀ ਰਹੀ ਔਰ ਅਦਾਲਤ ਵਿੱਚ ਮੇਰੀ ਪੇਸ਼ੀ ਵੇਲੇ ਮੇਰੇ ਨਾਲ ਹੋਣ ਦਾ ਮੌਕਾ ਕਦੇ ਨਹੀਂ ਸੀ ਖੁੰਝਾਇਆ ਉਹਨੇ। ਔਰ ਜੇਲ੍ਹ ਵਿੱਚ ਵੀ ਮੇਰੇ ਕੋਲ ਆਉਂਦੀ ਹੁੰਦੀ ਸੀਗੀ ਉਹ। ਔਰ ਕਲਕੱਤੇ 'ਚ ਮੇਰਾ ਸਾਢੂ ਅਮਰਿੰਦਰ ਸਿੰਘ ਵੀ ਮੈਨੂੰ ਮਿਲਣ ਆਇਆ ਸੀ, ਪਰ ਮੈਂ ਉਹਨੂੰ ਮਿਲਿਆ ਨਹੀਂ। ਉਹਨੂੰ ਮਿਲਣ ਕਰਕੇ ਮੈਂ ਖਤਰੇ ਵਿੱਚ ਪੈ ਜਾਣਾ ਸੀ, ਪਰ ਉਹ ਮੇਰੇ ਲਈ ਦਸ ਹਜ਼ਾਰ ਰੁਪਏ ਛੱਡ ਗਿਆ ਸੀ, ਜੋ ਕਿ ਇੱਕ ਵੱਡੀ ਮਦਦ ਸੀਗੀ ਉਹਨਾਂ ਟਾਈਮਾਂ 'ਚ। ਕਰੀਬ ਕਹਿੰਦਾ ਦੋ ਮਹੀਨੇ ਤੱਕ ਮੈਂ ਕਲਕੱਤੇ 'ਚ ਇੱਕ ਸੁਰੱਖਿਅਤ ਘਰ ਤੋਂ ਦੂਜੇ ਵਿੱਚ ਜਾਂਦਾ ਰਿਹਾ ਤੇ ਕਈ ਵਾਰੀ ਧਨਾਢ ਸਿੱਖ ਟਰਾਂਸਪੋਰਟਰਾਂ, ਤਸਕਰਾਂ ਦੇ ਮਹਿਮਾਨ ਵਜੋਂ ਰਹਿੰਦਾ ਰਿਹਾ ਤੇ ਇੱਕ ਵਾਰੀ ਤਾਂ ਇੱਕ ਸਿੱਖ ਇੰਜੀਨੀਅਰ ਨਾਲ ਰੇਲਵੇ ਕਲੋਨੀ ਵਿੱਚ ਵੀ ਰਿਹਾ। ਉਸ ਵੇਲੇ ਮੈਟਰੋ ਅਜੇ ਬਣ ਰਹੀ ਸੀ, ਬਹੁਤੇ ਠੇਕੇਦਾਰ ਸਿੱਖ ਸਨ, ਇਸ ਕਰਕੇ ਮੇਰਾ ਉਹਨਾਂ ਨਾਲ ਰਹਿਣਾ ਸੁਰੱਖਿਅਤ ਸੀਗਾ। ਜਿਨ੍ਹਾਂ ਇਲਾਕਿਆਂ 'ਚ ਮੈਨੂੰ ਰੱਖਿਆ ਗਿਆ ਉਹਨਾਂ ਵਿੱਚੋਂ ਇੱਕ ਬੇਸਵਾਵਾਂ ਦਾ ਵੀ ਗੜ੍ਹ ਸੀ। ਔਰ ਜਦੋਂ ਮੈਂ ਸੈਰ ਲਈ ਬਾਹਰ ਨਿਕਲਦਾ ਤਾਂ ਉਹ ਮੈਨੂੰ ਭਰਮਾਉਣ ਦੀ ਕੋਸ਼ਿਸ਼ ਕਰਦੀਆਂ। ਮੈਂ ਦੂਜੇ ਪਾਸੇ ਕਹਿੰਦਾ ਮੂੰਹ ਫੇਰ ਲੈਂਦਾ ਤੇ ਤੇਜ਼ ਕਦਮਾਂ ਦੇ ਨਾਲ ਆਪਣੀ ਨਿੱਕੀ ਜਿਹੀ ਆਰਜੀ ਪਨਾਹ ਦੀ ਓਟ ਲੈ ਲੈਂਦਾ। ਤਾਂ ਇੱਕ ਸ਼ਾਮ ਇੱਕ ਸਿੱਖ ਮਰਚੈਂਟ ਨੇਵੀ ਅਫਸਰ ਨੇ ਮੈਨੂੰ ਕਲੱਬ 'ਚ ਸੱਦਾ ਦਿੱਤਾ। ਮੈਂ ਗਿਆ ਗਿਆ ਉੱਥੇ ਕਹਿੰਦਾ, ਪਰ ਉਹਨੇ ਮੈਨੂੰ ਮੇਰਾ ਘਰ ਅਤੇ ਮੇਰਾ ਪਿਛਲਾ ਜੀਵਨ ਹੀ ਚੇਤੇ ਕਰਾਇਆ। ਉਸ ਰਾਤ ਮੈਂ ਆਪਣੇ ਨਿੱਕੇ ਜਿਹੇ ਕਮਰੇ ਵਿੱਚ ਬੜੇ ਦੁਖੀ ਮਨ ਨਾਲ ਪਰਤਿਆ ਤੇ ਮੈਨੂੰ ਕਹਿੰਦਾ ਪੂਰਾ ਯਕੀਨ ਸੀ ਕਿ ਮੈਂ ਘਰ ਨਹੀਂ ਹੁਣ ਜਾ ਸਕਣਾ ਜਾਂ ਫਿਰ ਉਸ ਤਰ੍ਹਾਂ ਦਾ ਜੀਵਨ ਨਹੀਂ ਸੀ ਜੀ ਸਕਣਾ ਮੈਂ ਜਿੱਦਾਂ ਦਾ ਮੈਂ ਆਦੀ ਸੀ। ਫਿਰ ਮੈਂ ਚਰਨ ਸਿੰਘ ਦੇ ਫਲੈਟ ਮਾ ਚਲੇ ਗਿਆ। ਉਹ ਮੇਰਾ ਇੱਕ ਸਹਿ ਦੋਸ਼ੀ ਜੋ ਮੇਰੇ ਨਾਲ ਜੋਗਬਣੀ ਵਿਖੇ ਨੇਪਾਲ ਜਾਣ ਦੀ ਕੋਸ਼ਿਸ਼ ਕਰਦੇ ਹੋਏ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਅਧੀਨ ਫੜਿਆ ਗਿਆ ਸੀ। ਕਹਿੰਦਾ ਜੋ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਨਾਲ ਲੱਗਵਾਂ ਸੀ। ਮੈਂ ਮਹਿਸੂਸ ਕੀਤਾ ਕਿ ਮੈਂ ਇੱਥੇ ਸਭ ਤੋਂ ਸੁਰੱਖਿਅਤ ਸੀਗਾ, ਕਿਉਂ ਜੋ ਮੈਂ ਇਸੇ ਸਿਸਟਮ ਦਾ ਹਿੱਸਾ ਰਿਹਾ ਤੇ ਮੈਨੂੰ ਪਤਾ ਸੀ ਕਿ ਉਹ ਮੈਨੂੰ ਕਦੇ ਵੀ ਐਨ ਆਪਣੇ ਨੱਕ ਹੇਠ ਨਹੀਂ ਲੱਭਣਗੇ। ਮੈਂ ਸਿਸਟਮ ਨੂੰ ਠੁੱਠ ਦਿਖਾ ਰਿਹਾ ਸੀ ਕਹਿੰਦਾ। ਤਾਂ ਸਾਨੂੰ ਕਲਕੱਤੇ 'ਚ ਕਰੀਬ ਤਿੰਨ ਮਹੀਨੇ ਹੋ ਚੁੱਕੇ ਸੀ ਜਦੋਂ ਅਸੀਂ ਸੁਣਿਆ ਕਿ ਦਿੱਲੀ ਵਿੱਚ ਉਹਦੇ ਅੰਗ ਰੱਖਿਅਕਾਂ ਨੇ ਇੰਦਰਾ ਗਾਂਧੀ ਨੂੰ ਮਾਰਤਾ ਸੀ। ਇਹ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦਾ ਦਿਨ ਸੀ ਔਰ ਮੈਂ ਚਰਨ ਸਿੰਘ ਦੇ ਫਲੈਟ ਵਿੱਚ ਬੈਠਾ ਸੀ ਜਦੋਂ ਉਹਦੀ ਮੌਤ ਦੀ ਖਬਰ ਆਉਣ ਲੱਗੀ। ਤਾਂ ਮੈਂ ਬੰਬਈ 'ਚ ਆਪਣੇ ਪੱਤਰਕਾਰ ਦੋਸਤ ਨੂੰ ਫੋਨ ਕੀਤਾ।
ਤਾਂ ਜਿਹਨੇ ਖਬਰ ਦੀ ਪੁਸ਼ਟੀ ਕੀਤੀ, ਮੇਰਾ ਪਹਿਲਾ ਫੁਰਨਾ ਇਹੀ ਸੀ ਕਿ ਇੰਦਰਾ ਗਾਂਧੀ ਤਲਵਾਰ ਦੇ ਸਿਰ ਤੇ ਜਿਉਂਦੀ ਰਹੀ ਹੈ ਤੇ ਅਖੀਰ ਤਲਵਾਰ ਨਾਲੇ ਮਾਰੀ ਗਈ, ਗੱਲ ਇਹੀ ਸੀ ਕਹਿੰਦਾ। ਫਿਰ ਪੂਰੇ ਜ਼ੋਰ ਸ਼ੋਰ ਨਾਲ ਸਿੱਖਾਂ ਦੇ ਖਿਲਾਫ ਕਤਲੇਆਮ ਸ਼ੁਰੂ ਹੋਏ। ਸਿੱਖਾਂ ਦੇ ਵਹਿਸ਼ੀ ਕਤਲਾਂ ਤੇ ਮਾਸੂਮਾਂ ਨਾਲ ਜ਼ਬਰ ਜਨਾਹ ਦੀ ਅੱਗ ਭੜਕਾਉਣ ਦੇ ਲਈ ਜ਼ਿੰਮੇਵਾਰ ਬਹੁਤ ਸਾਰੇ ਕਾਂਗਰਸੀ ਸਨ। ਖੂਨ ਦੀ ਹੋਲੀ ਸ਼ੁਰੂ ਹੋ ਗਈ ਸੀ। ਹਿੰਦੂ ਖੁੱਲ੍ਹਾ ਐਲਾਨ ਕਰਦੇ ਸਨ, ਖੂਨ ਦਾ ਬਦਲਾ ਖੂਨ। ਅਖੀਰ ਕਹਿੰਦਾ ਮੇਰੀ ਦੇਖਭਾਲ ਕਰਨ ਲਈ ਜ਼ਿੰਮੇਵਾਰ ਲੋਕਾਂ ਨੇ ਸਮੇਤ ਸਥਾਨਕ ਗੁਰਦੁਆਰਾ ਦੇ ਮੁਖੀ ਤੇ ਮਗਰੋਂ ਮੇਰੇ ਸਹਿਦੋਸ਼ੀ ਤੇ ਸਹਿ ਕੈਦੀ ਕਮਿੱਕਰ ਸਿੰਘ ਨੇ ਫੈਸਲਾ ਕੀਤਾ ਕਿ ਹੁਣ ਮੇਰੇ ਲਈ ਕਲਕੱਤਾ ਸੁਰੱਖਿਅਤ ਨਹੀਂ ਰਿਹਾ ਤੇ ਦੇਰ ਸਵੇਰ ਪੁਲਿਸ ਨੇ ਮੈਨੂੰ ਲੱਭੇ ਲੈਣਾ। ਇਸ ਕਰਕੇ ਇੱਕ ਬਿਉਂਤ ਬਣਾਈ ਗਈ ਬਚ ਨਿਕਲਣ ਦੀ ਇੱਕ ਵੱਡੀ ਯੋਜਨਾ। ਮੈਨੂੰ ਦੇਸ਼ ਤੋਂ ਨੇਪਾਲ 'ਚ ਚੋਰੀ ਛੁਪੇ ਲਿਜਾਇਆ ਜਾਣਾ ਸੀ ਤੇ ਫਿਰ ਬੰਗਲਾਦੇਸ਼ ਰਾਹੀਂ ਯੂਰਪ ਨੂੰ ਤੇ ਉੱਥੋਂ ਅਖੀਰ ਅਮਰੀਕਾ ਨੂੰ, ਜਿੱਥੇ ਇਹ ਸੋਚਿਆ ਗਿਆ ਸੀ ਕਿ ਅਖੀਰ ਮੈਂ ਆਜ਼ਾਦ ਹੋ ਜਾਵਾਂਗਾ। ਸਿੱਖ ਮਹਿਸੂਸ ਕਰਦੇ ਸੀ ਕਿ ਉਹ ਬਿਨਾਂ ਕਿਸੇ ਅੜਿੱਕੇ ਦੇ ਇਹ ਕਰ ਲੈਣਗੇ। ਤਾਂ ਉਨੱਤੀ ਨਵੰਬਰ ਉੱਨੀ ਸੌ ਚੁਰਾਸੀ ਨੂੰ ਕਮਿੱਕਰ ਸਿੰਘ, ਚਰਨ ਸਿੰਘ, ਰਾਮ ਸਿੰਘ, ਜਸਪਾਲ ਸਿੰਘ ਗੋਰਖਾ ਤੇ ਮੈਂ ਸਵੇਰੇ ਪੰਜ ਵਜੇ ਇੱਕ ਵਿੱਲੀ ਜੀਪ ਵਿੱਚ ਕਹਿੰਦਾ ਨਿਕਲ ਗਏ। ਗੋਰਖੇ ਨੂੰ ਨਾਲ ਇਸ ਕਰਕੇ ਲਿਆ ਸੀ ਕਿਉਂਕਿ ਉਹ ਟਰਾਂਸਪੋਰਟਰ ਸੀ ਤੇ ਕਈ ਚੀਜ਼ਾਂ ਦਾ ਬਰਾਮਦਕਾਰ ਵੀ ਅਤੇ ਕਾਠਮੰਡੂ ਦੇ ਛੋਟੇ-ਮੋਟੇ ਰਾਹਾਂ ਦਾ ਵਾਕਫ ਵੀ ਸੀ ਉਹ। ਤਾਂ ਦਿਨ ਢਲਣ ਨੂੰ ਸੀ ਕਹਿੰਦਾ ਅਸੀਂ ਸਰਹੱਦ ਨੇੜੇ ਪਹੁੰਚ ਗਏ ਸੀ। ਅਸੀਂ ਬਿਹਾਰ ਦੇ ਜ਼ਿਲ੍ਹਾ ਪੂਰਨੀਆ ਵਿੱਚ ਜੋਗਬਣੀ ਵਿਖੇ ਨਿੱਕੀ ਜਿਹੀ ਚੌਂਕੀ ਤੇ ਪਹੁੰਚ ਗਏ ਸੀ। ਮੈਂ ਬਿਹਾਰ ਤੋਂ ਸਰਹੱਦ ਪਾਰ ਕਰਨ ਬਾਰੇ ਜ਼ਿਆਦਾ ਚਿੰਤਾ 'ਚ ਸੀ ਕਿਉਂਕਿ ਇਹ ਕਾਂਗਰਸ ਹਕੂਮਤ ਵਾਲਾ ਰਾਜ ਸੀ ਤੇ ਮੈਂ ਮਹਿਸੂਸ ਕਰਦਾ ਸੀ ਕਿ ਇੱਥੇ ਚੌਕਸੀ ਬਹੁਤ ਜ਼ਿਆਦਾ ਹੋਣੀ ਹੈ। ਦੂਜੇ ਪਾਸੇ ਕਮਿਊਨਿਸਟ ਹਕੂਮਤ ਵਾਲਾ ਪੱਛਮੀ ਬੰਗਾਲ ਸਿੱਖਾਂ ਦੇ ਕਤਲੇਆਮ ਤੋਂ ਬਾਅਦ ਵਧੇਰੇ ਹਮਦਰਦ ਹੋਣਾ ਸੀ ਤੇ ਉੱਥੋਂ ਨੇਪਾਲ ਨੂੰ ਨਿਕਲਣਾ ਸੌਖਾ ਸੀ, ਪਰ ਮੇਰੀ ਨਹੀਂ ਮੰਨੀ ਗਈ। ਇਸ ਕਰਕੇ ਅਸੀਂ ਹੁਣ ਬਿਹਾਰ ਦੀ ਸਰਹੱਦ ਤੇ ਸੀਗੇ। ਨਿੱਕੇ ਜਿਹੇ ਸਰਹੱਦੀ ਪਿੰਡ 'ਚ ਬਿਜਲੀ ਨਹੀਂ ਸੀ ਤੇ ਪੇਂਡੂਆਂ ਨੇ ਆਪਣੀਆਂ ਲਾਲਟੈਨਾਂ ਮਚਾਈਆਂ ਹੋਈਆਂ ਸੀ। ਗੋਰਖਾ ਜੀਪ ਚਲਾ ਰਿਹਾ ਸੀ। ਅਸੀਂ ਪਿੰਡ ਪਾਰ ਕਰਕੇ ਨੇਪਾਲ ਤੋਂ ਭਾਰਤ ਨੂੰ ਵੱਖ ਕਰਨ ਵਾਲੀ ਬੈਰੀਅਰ ਚੌਂਕੀ ਤੇ ਪਹੁੰਚ ਗਏ। ਬੈਰੀਅਰ ਚੌਂਕੀ ਤੇ ਕੋਈ ਬੰਦਾ ਨਹੀਂ ਲੱਗਦਾ ਸੀ ਤੇ ਖੁਸ਼ੀ ਦੀ ਗੱਲ ਇਹ ਸੀ ਕਿ ਰਾਹ ਖੁੱਲ੍ਹਾ ਸੀ ਤੇ ਸਾਨੂੰ ਉਡੀਕ ਰਿਹਾ ਸੀ ਕਿ ਚੁੱਪ ਕਰਕੇ ਸਿੱਧੇ ਨਿਕਲ ਜਾਈਏ। ਮੈਂ ਮਨ 'ਚ ਅਰਦਾਸ ਕੀਤੀ। ਜਦੋਂ ਅਸੀਂ ਕਹਿੰਦਾ ਲੰਘ ਰਹੇ ਸੀ ਤਾਂ ਆਵਾਜ਼ ਆਈ, ਰੁਕੋ ਰੁਕੋ, ਤੇ ਇਕੱਲਾ ਸੰਤਰੀ ਗਾਰਦ ਦੇ ਕਮਰੇ 'ਚੋਂ ਭੱਜਿਆ ਆਇਆ। ਗੋਰਖਾ ਘਬਰਾ ਗਿਆ। ਉਹਨੇ ਪੁਰਾਣੀ ਜਿਹੀ ਜੀਪ ਦੇ ਬ੍ਰੇਕ ਦੱਬ ਕੇ ਚੀਕਾਂ ਕਢਾਤੀਆਂ ਕਹਿੰਦਾ, ਤੇ ਬਸ ਕੰਮ ਖਤਮ। ਸਾਫ਼ ਸੀ ਸਾਨੂੰ ਪਛਾਣ ਲਿਆ ਗਿਆ ਸੀ ਕਹਿੰਦਾ। ਸੰਤਰੀ ਸਾਨੂੰ ਇੱਕ ਨਿੱਕੇ ਜਿਹੇ ਕਮਰੇ 'ਚ ਲੈ ਗਿਆ ਤੇ ਵਾਇਰਲੈਸ ਰੇਡੀਓ ਕੋਲ ਗਿਆ। ਮੈਂ ਭੇਸ ਨਹੀਂ ਬਦਲਿਆ ਹੋਇਆ ਸੀ, ਵਾਕਈ ਮੂਰਖਤਾ ਸੀ, ਪਰ ਕਹਿੰਦਾ ਮੇਰੀ ਤਸਵੀਰ ਜ਼ਰੂਰ ਸਰਹੱਦੀ ਚੌਂਕੀਆਂ ਤੇ ਹਵਾਈ ਅੱਡਿਆਂ ਤੇ ਫਲੈਸ਼ ਕਰਤੀ ਸੀਗੀ ਸਰਕਾਰ ਨੇ, ਇਸ ਕਰਕੇ ਪੁਲਿਸ ਜ਼ਰੂਰ ਮੁਸਤੈਦ ਹੋਣੀ ਹੈ। ਅਸੀਂ ਇੰਤਜ਼ਾਰ ਕਰਦੇ ਸੀ ਤਾਂ ਮੈਂ ਮਨ ਬਣਾਇਆ ਕਿ ਮੈਂ ਇੱਥੋਂ ਥੋੜ੍ਹਾ ਸੁਖਾਲਾ ਭੱਜ ਕੇ ਜਾ ਸਕਦਾ। ਸਰਹੱਦ ਐਨ ਪੱਥਰ ਦੀ ਮਾਰ ਜਿੰਨੀ ਦੂਰ ਸੀ ਤੇ ਇਸ ਵੇਲੇ ਉੱਥੇ ਸਿਰਫ ਇੱਕੋ ਪੁਲਸੀਆ ਸੀ ਤੇ ਉਹ ਵਾਇਰਲੈਸ ਵਿੱਚ ਉਲਝਿਆ ਹੋਇਆ ਸੀ। ਮੈਂ ਬਾਕੀਆਂ ਨੂੰ ਕਿਹਾ, ਪਰ ਰਾਮ ਸਿੰਘ ਕਹਿਣ ਲੱਗਾ ਕਿ ਜੇ ਮੈਂ ਨਿਕਲ ਗਿਆ ਤਾਂ ਪੁਲਿਸ ਨੇ ਉਹਨੂੰ ਜ਼ਰੂਰ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦੇਣਾ, ਕਿਉਂਕਿ ਆਪਣੀ ਅਪੰਗਤਾ ਦੇ ਕਾਰਨ ਉਹ ਤੋਂ ਭੱਜ ਬਿਲਕੁਲ ਨਹੀਂ ਹੋਣਾ।
ਤਾਂ ਕਿਉਂਕਿ ਉਹ ਲੰਗੜਾ ਕੇ ਤੁਰਦਾ ਸੀ ਵਿਚਾਰਾ। ਤਾਂ ਮੈਂ ਬਹਿ ਗਿਆ ਤੇ ਸਾਰਾ ਕੁਝ ਕਿਸਮਤ ਦੇ ਭਰੋਸੇ ਛੱਡਤਾ। ਜਦੋਂ ਹੋਰ ਕੁਮਕ ਪਹੁੰਚ ਗਈ ਪੁਲਿਸ ਦੀ ਤਾਂ ਸਾਨੂੰ ਸਥਾਨਕ ਥਾਣੇ ਮਾ ਪੁਲਿਸ ਲੈ ਗਈ ਤੇ ਰਾਤ ਅਸੀਂ ਉੱਥੇ ਹੀ ਕੱਟੀ। ਦੂਜੇ ਦਿਨ ਸਾਨੂੰ ਜੁਡੀਸ਼ੀਅਲ ਮੈਜਿਸਟਰੇਟ ਸਾਹਮਣੇ ਪੇਸ਼ ਕੀਤਾ ਗਿਆ, ਜਿਹਨੇ ਪੁਲਿਸ ਰਿਮਾਂਡ ਦੇ ਦਿੱਤਾ। ਸਾਨੂੰ ਪਹਿਰੇ ਮਾ ਲਿਜਾਂਦਾ ਗਿਆ ਤੇ ਲਿਆਂਦਾ ਗਿਆ, ਕਹਿੰਦਾ ਇੱਕ ਪੇਂਡੂ ਰੈਸਟ ਹਾਊਸ ਵਿੱਚ ਹਿਰਾਸਤ ਵਿੱਚ ਰੱਖਿਆ ਗਿਆ। ਫਿਰ ਪੁੱਛਗਿੱਛ ਸ਼ੁਰੂ ਹੋਈ ਤੇ ਸਾਨੂੰ ਬੰਨ੍ਹ ਲਿਆ ਗਿਆ। ਕਹਿੰਦਾ ਖਾਸ ਤੌਰ ਤੇ ਮੇਰੀ ਪੁੱਛਗਿੱਛ ਵਾਸਤੇ ਦਿੱਲੀ ਤੋਂ ਇੰਟੈਲੀਜੈਂਸ ਦੇ ਬੰਦੇ ਵੀ ਪਹੁੰਚ ਗਏ। ਮੈਂ ਉਹਨਾਂ ਨੂੰ ਜੋ ਘੱਟੋ ਘੱਟ ਦੱਸ ਸਕਦਾ ਸੀ ਦੱਸਿਆ। ਉਹ ਸਾਰਾ ਵੇਰਵਾ ਚਾਹੁੰਦੇ ਸੀ ਕਿ ਮੈਂ ਕਿੱਥੇ ਠਹਿਰਿਆ, ਮੈਂ ਕਿਸ ਕਿਸ ਨੂੰ ਮਿਲਿਆ, ਇੱਦਾਂ ਦੀਆਂ। ਆਪਣੇ ਪੱਖੋਂ ਕਿਸੇ ਹੋਰ ਨੂੰ ਮੁਸੀਬਤ ਵਿੱਚ ਨਾ ਪਾਉਣਾ ਚਾਹੁੰਦੇ ਹੋਏ ਮੈਂ ਚੁੱਪ ਹੀ ਰਿਹਾ, ਭਾਵੇਂ ਕਿ ਮੇਰੇ ਕੁਝ ਘਸੁੰਨ ਵੀ ਕਹਿੰਦਾ ਵੱਜੇ। ਜਦੋਂ ਮੈਨੂੰ ਫੇਰ ਮੈਜਿਸਟਰੇਟ ਸਾਹਮਣੇ ਪੇਸ਼ ਕੀਤਾ ਗਿਆ, ਮੈਂ ਕਿਹਾ ਕਿ ਮੈਨੂੰ ਵਕੀਲ ਚਾਹੀਦਾ। ਤਾਂ ਮੈਜਿਸਟਰੇਟ ਨੇ ਬੜੇ ਕਹਿੰਦਾ ਖਰਵੇ ਲਹਿਜੇ ਵਿੱਚ ਕਿਹਾ, ਮੁਆਫ ਕਰਨਾ, ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦਾ। ਫਿਰ ਰਾਮ ਸਿੰਘ, ਚਰਨ ਸਿੰਘ ਤੇ ਗੋਰਖੇ ਨੂੰ ਸਾਡੇ ਨਾਲੋਂ ਵੱਖਰਾ ਕਰ ਲਿਆ ਗਿਆ ਤੇ ਰੱਬ ਜਾਣੇ ਕਹਿੰਦਾ ਉਹਨਾਂ ਨੂੰ ਕਿੱਥੇ ਲੈ ਗਏ ਕਿੱਥੇ ਨਹੀਂ। ਕਮਿੱਕਰ ਸਿੰਘ ਤੇ ਮੈਨੂੰ ਇੱਕ ਵੱਖਰੀ ਮੋਟਰ 'ਚ ਲੈ ਤੁਰੇ। ਜਦੋਂ ਸਾਨੂੰ ਜੀਪ ਮਾ ਲਿਜਾਇਆ ਜਾ ਰਿਹਾ ਸੀ, ਰੱਬ ਜਾਣੇ ਕਿੱਥੇ, ਤਾਂ ਜੀਪ ਇੱਕ ਬਾਂਸਾਂ ਦੀ ਝਿੜੀ ਨੇੜੇ ਰੁਕੀ ਤਾਂ ਮੈਨੂੰ ਧੂਹ ਕੇ ਜੀਪ 'ਚੋਂ ਕੱਢਿਆ ਤੇ ਝਿੜੀ 'ਚ ਲੈ ਗਏ। ਇੱਕ ਪੁਲਸੀਏ ਨੇ ਕਿਹਾ ਕਿ ਉਹ ਮੇਰੇ ਗੋਲੀ ਮਾਰਨ ਲੱਗੇ ਤੇ ਮਾਰ ਵੀ ਦੇਣੀ ਸੀ। ਕਹਿੰਦਾ ਜੇ ਬਿਹਾਰ ਆਰਮਡ ਕੰਸਟੇਬਲਰੀ ਦਾ ਇੱਕ ਹਿਮਾਚਲੀ ਸਾਬਕਾ ਫੌਜੀ ਇਹ ਕਹਿ ਕੇ ਇਨਕਾਰ ਨਾ ਕਰ ਦਿੰਦਾ ਕਿ ਮੈਂ ਉਹਦੇ ਇਲਾਕੇ ਦਾ ਸੀ ਤੇ ਉਹਦੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਸੀ ਕਿ ਉਹ ਮੇਰੇ ਗੋਲੀ ਮਾਰੇ। ਬਾਕੀ ਵੀ ਢਿੱਲੇ ਪੈ ਗਏ ਤੇ ਮੈਨੂੰ ਸਦਮੇ ਦੀ ਹਾਲਤ ਵਿੱਚ ਹੱਥਕੜੀ ਸਮੇਤ ਮੁੜ ਕਹਿੰਦਾ ਜੀਪ ਕੋਲ ਲਿਆਂਦਾ ਗਿਆ। ਅਗਲੀ ਸਵੇਰ ਕਮਿੱਕਰ ਤੇ ਮੈਨੂੰ ਇੱਕ ਹਵਾਈ ਪੱਟੀ ਤੇ ਲਿਜਾਇਆ ਗਿਆ, ਜਿੱਥੇ ਇੱਕ ਨਿੱਕਾ ਜਿਹਾ ਕਹਿੰਦਾ ਅੱਠ ਸੀਟਰ ਜਹਾਜ਼ ਸਾਡਾ ਇੰਤਜ਼ਾਰ ਕਰ ਰਿਹਾ ਸੀ। ਮੇਰੇ ਹੱਥ ਮੇਰੀ ਪਿੱਠ ਪਿੱਛੇ ਐਨ ਕਹਿੰਦਾ ਸਖਤੀ ਨਾਲ ਬੰਨੇ ਹੋਏ ਸੀ ਕਿ ਹੱਥਕੜੀ ਬੁਰੀ ਤਰ੍ਹਾਂ ਕਹਿੰਦਾ ਮੇਰੀ ਕੰਗਰੋੜ ਨਾਲ ਵੱਜ ਰਹੀ ਸੀ। ਮੇਰੇ ਕਹਿੰਦਾ ਬੁਰੀ ਤਰ੍ਹਾਂ ਦਰਦ ਹੋ ਰਿਹਾ ਸੀ, ਪਰ ਮੈਂ ਮੂੰਹੋਂ ਕੁਝ ਨਾ ਬੋਲਿਆ ਕਿਉਂਕਿ ਇਸ ਨਾਲ ਕਮਜ਼ੋਰੀ ਪ੍ਰਗਟ ਹੋਣੀ ਸੀ, ਜਿਹਦੇ ਬਾਰੇ ਮੈਨੂੰ ਪੱਕਾ ਪਤਾ ਸੀ ਕਿ ਇਹਨਾਂ ਨੇ ਇਹਦਾ ਜ਼ਰੂਰ ਫਾਇਦਾ ਉਠਾਉਣਾ ਹੈ। ਇੱਕ ਕਾਫੀ ਅੱਖੜ ਜਿਹਾ ਪੰਜਾਬੀ ਅਫਸਰ ਸਾਡਾ ਇੰਚਾਰਜ ਸੀ। ਮੈਂ ਆਪਣੇ ਦੰਦ ਕਰੀਚਦਾ ਰਿਹਾ ਤੇ ਤਕਲੀਫ ਸਹਿੰਦਾ ਰਿਹਾ। ਸਾਨੂੰ ਕਹਿੰਦਾ ਬਰੀਚ ਬੀਚ ਕਰਾਫਟ ਤੇ ਪਟਨਾ ਲਿਆਂਦਾ ਗਿਆ ਤੇ ਹੋਮਗਾਰਡ ਰੈਸਟ ਹਾਊਸ 'ਚ ਰੱਖਿਆ ਗਿਆ। ਸਾਡੀ ਪੁੱਛਗਿੱਛ ਕਰਨ ਲਈ Intelligence Bureau I B, Central Bureau of Investigation C B I ਤੇ ਹੋਰ ਅਫਸਰ ਆ ਗਏ। ਜਿੱਥੇ ਮੈਨੂੰ ਨਜ਼ਰਬੰਦ ਕੀਤਾ ਗਿਆ ਸੀ ਕਹਿੰਦਾ ਉਸ ਗੈਸਟ ਹਾਊਸ ਵਿੱਚ ਲਿਆਂਦੇ ਗਏ। ਮੈਜਿਸਟਰੇਟ ਤੋਂ ਕਹਿੰਦਾ ਮੰਗਣ ਦੇ ਬਾਵਜੂਦ ਵੀ ਮੈਨੂੰ first information report F I R the copy ਜਾਂ ਤਲਾਸ਼ੀ ਮੀਮੋ ਨਹੀਂ ਦਿੱਤਾ ਗਿਆ। ਪੰਜਾਬ ਤੋਂ ਕਪੂਰ ਨਾਂ ਦੇ ਇੱਕ ਪੁਲਿਸ ਸੁਪਰਡੈਂਟ ਸੀ I D ਨੇ ਮੇਰੇ ਹੱਥਕੜੀ ਲੱਗੇ ਹੱਥਾਂ ਵਿੱਚ ਇਹ ਕਹਿੰਦਾ ਨਜ਼ਰਬੰਦੀ ਹੁਕਮ ਨੰਬਰ ਨੜਿਨਵੇਂ ਸੌ ਪਝੱਤਰ S D S V S ਬਟਾ ਮਾਈਨਸ ਦੋ ਮਿਤੀ ਅਠਾਈ ਨਵੰਬਰ ਉੱਨੀ ਸੌ ਚੁਰਾਸੀ ਨੂੰ ਫੜਾਇਆ ਤੇ ਮੇਰੇ ਕਹਿੰਦਾ ਸਾਈਨ ਕਰਵਾਏ। ਜੇ ਮੈਂ ਸਮਝ ਗਿਆ ਕਹਿੰਦਾ ਕਿ ਇਹ ਨਜ਼ਰਬੰਦੀ ਦਸਤਾਵੇਜ਼ ਹੈ।
ਅਫਸਰ ਬੜੇ ਅੱਖੜ ਸਨ, ਪਰ ਤਸੀਹੇ ਕੋਈ ਨਹੀਂ ਦਿੱਤੇ ਗਏ ਕਹਿੰਦਾ ਮੈਨੂੰ। ਫਿਰ ਮੈਨੂੰ border security force B S F ਦੇ ਜਹਾਜ਼ 'ਚ ਪਟਨਾ ਤੋਂ ਦਿੱਲੀ ਲਿਆਂਦਾ ਗਿਆ ਤੇ ਪੰਜ ਦਸੰਬਰ ਉੱਨੀ ਸੌ ਚੁਰਾਸੀ ਨੂੰ ਉੱਥੋਂ ਹੈਲੀਕਾਪਟਰ ਰਾਹੀਂ ਭਰਤਪੁਰ ਲਿਆਂਦਾ ਗਿਆ। ਉਹ ਤੋਂ ਬਾਅਦ ਫਿਰ ਇਹਦਾ ਕੇਸ ਚੱਲਿਆ ਤੇ ਪੰਜ ਸਾਲ ਜੇਲ੍ਹ 'ਚ ਰਿਹਾ। ਤਾਂ ਇਹ ਸੀ ਦੋਸਤੋ ਕਹਾਣੀ ਸਿਮਰਨਜੀਤ ਸਿੰਘ ਮਾਨ ਦੀ, ਚੁਰਾਸੀ 'ਚ ਕਿੱਥੇ ਸੀ ਤੇ ਕਿੱਥੇ ਇਹ ਗਿਆ ਭੱਜ ਕੇ, ਕਿੱਥੇ ਕਿੱਥੇ ਰਿਹਾ, ਇਹ ਸਾਰੀ ਗੱਲਬਾਤ ਤੁਸੀਂ ਸੁਣ ਚੁੱਕੇ ਹੋ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ ਕੋਈ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।